ਪੰਜਾਬ ਭਾਰਚਾ ਅੱਜ ਤੋਂ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਹੋ ਗਈ ਹੈ ਜੇਸ ਨੂੰ ਲੈ ਕੇ ਸੂਬਾ ਸਰਕਾਰ ਨੇ ਦਾਵਾ ਕੀਤਾ ਸੀ ਕਿ ਮੰਡੀਆਂ ਦੇ ਵਿੱਚ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ ਪਰ ਸਾਡੀ ਟੀਮ ਵੱਲੋਂ ਗੁਰਦਾਸਪੁਰ ਦੀ ਦਾਣਾ ਮੰਡੀ ਵਿੱਚ ਜਦੋਂ ਰਿਐਲਿਟੀ ਚੈੱਕ ਕੀਤਾ ਗਿਆ ਤਾਂ ਪ੍ਰਬੰਧਾਂ ਦੇ ਨਾਂ ਤੇ ਸਿਰਫ ਖਾਣਾ ਪੂਰਤੀ ਹੀ ਦਿਖਾਈ ਦਿੱਤੀ ਮੰਡੀਆਂ ਦੇ ਵਿੱਚ ਥਾਂ ਥਾਂ ਗੰਦਗੀ ਦੇ ਢੇਰ ਲੱਗੇ ਨਜ਼ਰ ਆਏ ਇਸ ਮੌਕੇ ਕਿਸਾਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਸੂਬਾ ਸਰਕਾਰ ਦੀ ਕਾਰਗੁਜ਼ਾਰੀ ਤੇ ਸਵਾਲ ਚੁੱਕਦਿਆਂ ਕਿਹਾ ਕਿ ਮੰਡੀਆਂ ਦੇ ਵਿੱਚ ਕੋਈ ਵੀ ਖਾਸ ਪ੍ਰਬੰਧ ਨਹੀਂ ਕੀਤੇ ਗਏ ਉਹਨਾਂ ਦੱਸਿਆ ਕਿ ਥਾਂ ਥਾਂ कूड़े ਦੇ ਢੇਰ ਲੱਗੇ ਹੋਏ ਨੇ ਅਤੇ ਪਾਣੀ ਖੜਾ ਹੋਇਆ ਹੈ ਜੇ ਇਸ ਕਾਰਨ ਉਹਨਾਂ ਦੀਆਂ ਫਸਲਾਂ ਖਰਾਬ ਹੋ ਰਹੀਆਂ ਨੇ ਕਿਸਾਨਾਂ ਨੇ ਸਰਕਾਰ ਨੂੰ ਅਪੀਲ ਕੀਤੀ ਕਿ ਹੜ੍ਹਾਂ ਦੀ ਮਾਰੇ ਠਾਈ ਸਾਡੀ ਫਸਲ ਨੂੰ ਵਿਸ਼ੇਸ਼ ਛੋਟ ਦੇ ਕੇ ਖਰੀਦਿਆ ਜਾਵੇ ਸਰਕਾਰ ਨੇ ਤਾਂ ਸੋਇਆ ਤਰੀਕ ਤੋਂ ਖਰੀਦ ਜਿਹੜੀ ਹੈ ਸ਼ੁਰੂ ਕਰਤੀ ਹੈ ਪਰ ਮੰਡੀਆਂ ਦੇ ਵਿੱਚ ਜ਼ੀਰੋ ਲੈਵਲ ਤੇ ਆ ਕੇ ਵੇਖੋ ਤੁਸੀਂ ਕੋਈ ਪ੍ਰਬੰਧ ਨਹੀਂ ਹੈ ਸਰਕਾਰ ਨਾਂ ਦੀ ਗੱਲ ਹੀ ਹੈਗੀ ਕਮ ਸੋ ਕਮ ਜੇ 16 ਤਰੀਕ ਨੂੰ ਸਰਕਾਰ ਨੇ ਖਰੀਦ ਸ਼ੁਰੂ ਕੀਤੀ ਹੈ ਤਾਂ ਕਮ ਸੋ ਕਮ ਮਾਰਕੀਟ ਕਮੇਟੀ ਔਰ ਜੋ ਮੰਡੀਆਂ ਦੇ ਜਿਹੜੇ ਸਿਸਟਮ ਨੇ ਉਹਨੂੰ ਕਰਕੇ ਪਤਾਣਾ ਚਾਹੀਦਾ ਬਾੜਦਾਨਾ ਪਤਾਣਾ ਚਾਹੀਦਾ ਜਿਹੜੀ ਏਜੰਸੀ ਦੇ ਖਰੀਦ ਕਰਨੀ ਹੈ ਉਹ ਏਜੰਸੀ ਦੇ ਮੁਲਾਜ਼ਮ ਤਾਂ ਇੱਥੇ ਆਉਣੇ ਚਾਹੀਏ ਨਾ ਤੇ ਇਥੇ ਨਾ ਏਜੰਸੀਆਂ ਦੇ ਮੁਲਾਜ਼ਮ ਹੈ ਨਾ ਮਾਰਕੀਟ ਕਮੇਟੀ ਦਾ ਕੋਈ ਮੁਲਾਜ਼ਮ ਹੈ ਨਾ ਕੋਈ ਬਾੜਦਾਨਾ ਵਾ ਇਹ ਜੋ ਮੰਡੀਆਂ ਦੇ ਪ੍ਰਬੰਧ ਸਰਕਾਰ ਨੇ ਅਨਾਉਂਸ ਕੀਤਾ ਨੇ ਕਿ 16 ਤਿੰਨ ਮੰਡੀਆਂ ਚੱਕਰੂਗੜ੍ਹ ਨੂੰ ਮੈਂ ਕਿਹਾ ਗਰਾਊਂਡ ਲੈਵਲ ਤੇ ਜਿਹੜੇ ਮੰਡੀਆਂ ਦਾ ਬਿਲਕੁਲ ਨਾ ਮਾਤਰ ਕੰਮ ਹੋਇਆ ਇੱਥੇ ਕੋਈ ਉਹਨਾਂ ਦਾ ਮੁਲਾਜ਼ਮ ਨਹੀਂ ਕੁਝ ਨਹੀਂ ਆਇਆ ਸਭ ਤੋਂ ਵੱਡੀ ਮਾਰ ਜਿਹੜੀ ਇੱਥੇ ਪਈਆ ਇਲਾਕੇ 'ਚ ਉਹ ਹਾਰ ਦੀ ਮਾਰ ਪਈ ਹੈ। ਉਹਨਾਂ ਦੇ ਝੋਨੇ ਉਹ ਡਿਸਕਰ ਹੋ ਚੁੱਕੇ ਨੇ। ਸਰਕਾਰ ਨੂੰ ਆਡੀ ਬੇਨਤੀ ਹੈ ਕਿ ਉਹ ਪਹਿਲਾਂ ਇਹ ਝੋਨੇ ਉੱਤੇ ਕੋਈ ਨਾ ਕੋਈ ਮਾਰਦੰਡ ਬਣਾਏ ਤੇ ਜਿੰਮੇਵਾਰ ਦੀ ਇਹੋ ਜਿਹੀ ਡਿਸਕਰ ਫਸਲਾ ਕਿੰਨੇ ਦਿਨ ਦੇ ਵਿਟਣੀ। ਜੇ ਉਹ ਘੱਟ ਰੇਟ ਤੇ ਵੇਚਦੇ ਨੇ ਸਰਕਾਰ ਦਾ ਮੁਆਵਜ਼ਾ ਦੇ ਕੇ ਕਿਸਾਨ ਦੇ ਪੈਸੇ ਪੂਰੇ ਕਰੇ ਤਾਂ ਜੋ ਮੰਡੀਆਂ ਵਾਲੇ ਆਰਤੀਆਂ ਵਿੱਚ ਤੇ ਕਿਸਾਨਾਂ ਵਿੱਚ ਕੋਈ ਦੁਰਦਾਨ ਨਾ ਪਾ ਰਵੇ। ਇੱਥੇ ਨਾ ਤਾਂ ਕੋਈ ਮੰਡੀਆਂ 'ਚ ਬਾਰਦੰਨਾ ਨਾ ਕੋਈ ਮਾਰਕੀਟ ਕਮੇਟੀ ਦਾ ਕੋਈ ਮੁਲਾਜ਼ਮ ਤੇ ਨਾ ਹੀ ਇੱਥੇ ਕੋਈ ਸਫਾਈ ਇਹਨਾਂ ਲੋਕ ਕਿਹਾ ਗਿਆ ਆਰਤੀਆਂ ਨੂੰ ਵੀ ਸਫਾਈ ਕਰਾਓ ਦੂਸਰਾ ਸਰਕਾਰ ਨੇ ਜੇ ਪ੍ਰਬੰਧ ਕੀਤੇ ਨੇ ਅਨਾਉਂਸਮੈਂਟ ਕੀਤੀ ਆ ਤੇ ਦਫ਼ਤਰਾਂ 'ਚ ਬੈ ਕੇ ਕੀਤੀ ਆ ਗਰਾਊਂਡ ਲੈਵਲ ਤੇ ਕੁਝ ਨਹੀਂ ਹੈਗਾ ਇਸ ਕਰਕੇ ਹੀ ਸਰਕਾਰ ਨੂੰ ਕਹਿੰਨੇ ਆ ਕਿ ਜਦੋਂ ਵੀ ਤੁਸੀਂ ਕੋਈ ਪ੍ਰਬੰਧ ਕਰਨੇ ਆ ਆਪਣੀ ਮਾਰਕੀਟ ਕਮੇਟੀ ਵਾਲੇ ਭੇਜੋ ਉਹ ਇੱਥੇ ਮਾਰਕੀਟ ਕਮੇਟੀ